ਸ਼ਹਿਰ ਵਿੱਚ ਲੁੱਟਾਂ-ਖੋਹਾਂ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰਦਿਆਂ ਜਲੰਧਰ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦਿਆਂ ਥਾਣਾ ਡਿਵੀਜ਼ਨ ਨੰਬਰ ਇੱਕ ਜਲੰਧਰ ਪੁਲਿਸ ਨੇ ਦੱਸਿਆ ਕਿ ਰਿੰਕੂ ਪੁੱਤਰ ਪੂਰਨ ਚੰਦ ਵਾਸੀ ਕਬੀਰ ਨਗਰ ਜਲੰਧਰ ਨੇ ਪੁਲਿਸ ਨੂੰ ਸ਼ਿਕਾਇਤ ਕਰਵਾਈ ਸੀ ਕਿ ਉਹ ਆਪਣੀ ਈ ਰਿਕਸ਼ਾ ਤੇ ਤਿੰਨ ਨੌਜਵਾਨਾਂ ਨੂੰ ਗਾਜੀਗੁੱਲਾ ਚੌਂਕ ਤੇ ਨਾਗਰਾ ਫਾਟਕ ਜਲੰਧਰ ਲਈ ਸਵਾਰ ਹੋਏ ਸਨ। ਜਿਵੇਂ ਹੀ ਉਹ ਨਾਗਰਾ ਫਾਟਕ ਕੋਲ ਪੁੱਜੇ ਤਾਂ ਨੌਜਵਾਨਾਂ ਨੇ ਉਸ ਨੂੰ ਮਕਸੂਦਾ ਚੌਂਕ ਜਲੰਧਰ ਲੈ ਕੇ ਜਾਣ ਲਈ ਗੱਲ ਆਖੀ ਅਤੇ ਰਿੰਕੂ ਨੇ ਉਹਨਾਂ ਨੂੰ ਮਕਸੂਦਾ ਚੌਂਕ ਜਲੰਧਰ ਲੈ ਕੇ ਗਿਆ, ਜਿਸ ਦੌਰਾਨ ਨੌਜਵਾਨਾਂ ਨੇ ਉਸ ਨੂੰ ਜ਼ਬਰਦਸਤੀ ਮਕਸੂਦਾ ਪੁਲ ਨੇੜੇ ਰਾਤ ਇੱਕ ਵਜੇ ਦੇ ਕਰੀਬ ਉਸ ਨੂੰ ਦਾਤਰ ਦਿਖਾ ਕੇ ਉਸ ਕੋਲੋਂ ਈ ਰਿਕਸ਼ਾ ਖੋਹ ਲਿਆ। ਪੁਲਿਸ ਨੇ ਤਫਤੀਸ਼ ਦੌਰਾਨ ਦੱਸਿਆ ਕਿ ਮੁਲਜ਼ਮਾਂ ਦੀ ਪਹਿਚਾਣ ਵਿਮਲ ਗੁਲਾਟੀ ਵਾਸੀ ਕ੍ਰਿਸ਼ਨਾ ਨਗਰ, ਗੌਰਵ ਉਰਫ ਚਿੰਟੂ ਵਾਸੀ ਬਸਤੀ ਨੌ ਸਾਈਡ ਆਈਸ ਫੈਕਟਰੀ ਜਲੰਧਰ ਅਤੇ ਸੌਰਵ ਉਰਫ ਟਿੰਕੂ ਵਾਸੀ ਬਸਤੀ ਨੌ ਸਾਈਡ ਆਈਸ ਫੈਕਟਰੀ ਜਲੰਧਰ ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਈ ਰਿਕਸ਼ਾ ਅਤੇ ਵਾਰਦਾਤ 'ਚ ਵਰਤਿਆ ਗਿਆ ਦਾਤਰ ਬਰਾਮਦ ਕਰ ਲਿਆ ਹੈ ਅਤੇ ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
Under the honourable guidance of C P Jalandhar ਅ, ਪ- ਸਾਨੂੰ ਪੰਜ- ਜਲੰਧਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ। ਅ, ਦੋ ਤਰੀਕ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਰਿੰਕੂ ਪੁੱਤਰ ਪੂਰਨ ਚੰਦ ਵੱਲੋਂ, ਜੋ ਕਿ ਕਬੀਰ ਨਗਰ ਦਾ ਰਹਿਣ ਵਾਲਾ ਹੈ। ਇਹ ਈ ਰਿਕਸ਼ਾ ਡਰਾਈਵ ਕਰਦਾ ਸੀ। ਤਾਂ ਇਹ ਸਤਾਰਾਂ ਅਠਾਰਾਂ ਦੀ ਦਰਮਿਆਨੀ ਰਾਤ ਇਹ ਆਪਣਾ ਰਿਕਸ਼ਾ ਲੈ ਕੇ ਜਾ ਰਿਹਾ ਸੀ ਤੇ ਤਿੰਨ ਕੋਈ ਅਨਨੋਨ ਜਿਹੜੇ ਬੰਦੇ ਸੀ ਇਹਦੇ ਰਿਕਸ਼ੇ ਤੇ ਬੈਠੇ ਤੇ ਇਹਨੂੰ ਕਿਹਾ ਕਿ ਸਾਨੂੰ ਨਾਗਰਾ ਫਾਟਕ ਤੱਕ ਲਾ ਦਿਓ। ਜਦੋਂ ਇਹ ਨਾਗਰਾ ਫਾਟਕ ਤੱਕ ਪਹੁੰਚੇ, ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਮਕਸੂਦਾ ਚੌਕ ਤੱਕ ਲੈ ਜਾਓ ਤੇ ਅਸੀਂ ਤੁਹਾਨੂੰ ਵੱਧ ਪੈਸੇ ਦੇਵਾਂਗੇ। ਇਹ ਮੰਨ ਗਿਆ ਤੇ ਇਹ ਉਹਨਾਂ ਨੂੰ ਮਕਸੂਦਾ ਚੌਕ ਤੱਕ ਲੈ ਗਿਆ। ਫਿਰ ਇਹਨਾਂ ਤਿੰਨਾਂ ਨੌਜਵਾਨਾਂ ਨੇ ਉਹਦੇ ਨਾਲ ਜ਼ਬ- ਜ਼ਬਰਦਸਤੀ ਕਰਦੇ ਹੋਏ ਮਕਸੂਦਾ ਪੁਲ ਵੱਲ ਨੂੰ ਇਹਨੂੰ ਲੈ ਗਏ ਤੇ ਕਰੀਬ ਡੇਢ ਵਜੇ ਇੱਕ 1:30 ਏ ਐਮ ਤੇ ਇਹਨਾਂ ਨੂੰ ਉੱਥੇ ਜਾ ਕੇ ਦਾਤਰ ਦਿਖਾਇਆ ਤੇ ਜ਼ਬਰਦਸਤੀ ਦਾ ਈ ਰਿਕਸ਼ਾ ਖੋਹ ਕੇ ਭੱਜ ਗਏ ਉੱਥੋਂ ਦੀ। ਇਸ ਦੇ ਵਿੱਚ ਵਧੀਆ ਸਫਲਤਾ ਹਾਸਲ ਕਰਦੇ ਹੋਏ ਜਲੰਧਰ ਪੁਲਿਸ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਨੇ ਆਪਰੇਸ਼ਨ ਚਲਾਇਆ, ਜਿਹੜਾ ਕਿ ਮੁਕੱਦਮਾ ਨੰਬਰ ਇੱਕ ਸੌ ਛੱਤੀ ਦੇ ਅੰਡਰ ਸੀ। ਇਹਦੇ ਵਿੱਚ ਬੀਐਨਐਸਐਸ ਦੇ ਐਕਟ ਤਿੰਨ ਸੌ ਨੌਂ ਚਾਰ ਤਿੰਨ ਪੰਜ ਦਾ ਐਕਟ ਦੇ ਅਗੇਂਸਟ ਅਸੀਂ ਐਫ ਆਈ ਆਰ ਦਰਜ ਕੀਤੀ ਸੀ ਤੇ ਇਸ ਆਪਰੇਸ਼ਨ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ, ਜਿਹਦੇ ਵਿੱਚ ਅਸੀਂ ਕੀ ਅ, ਜਿਹੜੇ ਦੋਸ਼ੀਆਂ ਨੂੰ ਫੜਿਆ, ਜਿ- ਜਿਨ੍ਹਾਂ ਦਾ ਨਾਮ ਹੈ ਵਿਮਲ ਗੁਲਾਟੀ ਪੁੱਤਰ ਸੁਭਾਸ਼ ਚੰਦ ਵਾਸੀ ਕ੍ਰਿਸ਼ਨਾ ਨਗਰ ਬਸਤੀ ਬਾਵਾ ਖੇਲ ਜਲੰਧਰ ਦਾ ਹੈ, ਗੌਰਵ ਉਰਫ ਚਿੰਟੂ ਵਿਨੋ- ਅ, ਪੁੱਤਰ ਵਿਨੋਦ ਕੁਮਾਰ ਵਾਸੀ ਡਬਲਯੂ ਐਸ ਅਠਾਰਾਂ ਬਸਤੀ ਸਾਈਡ ਤੇ ਸੌਰਵ ਉਰਫ ਟਿੰਕੂ ਪੁੱਤਰ ਵਿਨੋਦ ਕੁਮਾਰ ਵਾਸੀ ਡਬਲਯੂ ਐਸ ਅਠਾਰਾਂ ਦਾ ਹੀ ਰਹਿਣ ਵਾਲਾ ਹੈ। ਇਹਨਾਂ ਐਕਿਊਜ਼ਡ ਬੰਦਿਆਂ ਤੋਂ ਸਾਨੂੰ ਖੋਹ ਕੀਤਾ ਹੋਇਆ ਸਮਾਨ ਮਿਲਿਆ, ਜਿਹਦੇ ਵਿੱਚ ਕੀ ਇੱਕ ਈ ਰਿਕਸ਼ਾ ਸੀ ਤੇ ਵਾਰਦਾਤ ਵਿੱਚ ਯੂਜ਼ ਹੋਏ ਦਾਤਰ ਵੀ ਅਸੀਂ ਬਰਾਮਦ ਕਰ ਲਏ ਹਨ। ਇਹ ਮੁਕੱਦਮਾ ਟਰੇਸ ਹੋ ਗਿਆ ਹੈ ਤੇ ਇਸ ਇਹਨਾਂ ਦੋਸ਼ੀਆਂ ਨੂੰ ਅਸੀਂ ਅਦਾਲਤ 'ਚ ਪੇਸ਼ ਕੀਤਾ ਤੇ ਇਹਨਾਂ ਦੀ ਰਿਮਾਂਡ ਤੇ ਇਹਨਾਂ ਨੂੰ ਲੈ ਕੇ ਆਏ ਹਾਂ ਤੇ ਅੱਗੇ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ।